ਉਹ ਕਿਵੇਂ ਆਮਨਿਆ?
ਕੀ ਹਾਲ ਆ ਬਾਈ? ਠੀਕ ਹੈ, ਵਧੀਆ।
ਠੀਕ ਆ ਦੋਸਤੀ,
ਵਧੀਆ ਵਧੀਆ, ਤੁਸੀਂ ਦੱਸੋ ਕੀ ਕਰੀ ਜਾਂਦੇ ਹੋ?
ਤੂੰ ਸੁਣਾ?
ਬਸ ਯਾਰ ਕੰਬਾਈਨ ਹੁੰਦੀ ਸੀ ਕਣਕ ਜੀ ਵਢਾਉਣੇ ਆਂਗੇ ਯਾਰ।
ਆਹੀ ਬਸ।
ਅੱਛਾ, ਅੱਜ ਫਿਰ ਚੱਲੀਏ ਰਾਤ ਨੂੰ ਵਿਸਾਖੀ ਤੇ?
ਕਾਹਤੇ ਚੱਲਾਂਗੇ?
ਕਾਹਤੇ ਚੱਲਾਂਗੇ?
ਟਰੈਕਟਰ ਸ਼ਿੰਗਾਰ ਲਓ।
ਟਰੈਕਟਰ ਲੈ ਕੇ ਚੱਲਾਂਗੇ।
ਹਾਂ ਚਲੋ,
ਸ਼ਿੰਗਾਰ ਲਾਂਗੇ ਆ ਵਢਾ ਕੇ ਬਸ ਉਹ ਕਰ ਲਈਏ, ਫਿਰ ਵਗ ਚੱਲਾਂਗੇ।
ਚੱਲ ਫਿਰ ਬੜਾ ਬਣਾ ਦਈਏ ਯਾਰ, ਫਿਰ ਵਿਹਲੇ ਤਾਂ ਹੋਈਏ।
ਆਥਣੇ ਜਾਣਾ ਹੈ?
ਆਥਣੇ ਚੱਲਾਂਗੇ।
ਠੀਕ ਆ,
ਫਿਰ ਆਥਣੇ ਵਗ ਚੱਲਾਂਗੇ, ਕੋਈ ਗੱਲ ਨਹੀਂ। ਆ ਕਰਾਓ ਕਰ ਲਈਏ, ਵਢਾ ਲਈਏ ਤੇ ਫੇਰ
ਚੱਲ ਆ ਜਾ ਫਿਰ
ਵੜਾ ਲਓ ਫਿਰ।
ਵਗ ਚੱਲਾਂਗੇ।
ਨਾਲ ਲੱਗ ਯਾਰ, ਮਾੜਾ ਜਿਹਾ ਕਰਵਾਇਆ ਸਾਡੇ ਨਾਲ ਕੰਮ ਯਾਰ।
ਚਲੋ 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 ਚਲੋ, ਨਵੇੜੋ ਕੰਮ ਫਿਰ, ਟਰੈਕਟਰ ਟਰੂਟਰ ਸ਼ਿੰਗਾਰਾਂਗੇ ਫਿਰ।
ਹਾਂ, ਮੜਾ ਸੱਟਿਆ ਦੇ।
ਹੋਰ ਯਾਰ।
ਲੈ ਫੜੀ ਕਰਾ, ਛੱਡ ਦੇ, ਫੜੀ ਕਰਾ। ਵਾਹ ਛੁੱਟੀ ਹੋ ਗਿਆ ਫਿਰ ਕੰਮ ਆਪਣਾ, ਤਿਆਰ ਹੋ ਗਿਆ ਟਰੈਕਟਰ।
ਟਰੈਕਟਰ ਤਾਂ ਤਿਆਰ ਹੋ ਗਿਆ ਅਮਨੇ, ਮੁੰਨੇ ਹੋਰਾਂ ਨੂੰ ਫੋਨ ਲਾ ਕੇ ਪੁੱਛ ਵੀ ਕਿੰਨਾ ਕੁ ਟਾਈਮ ਲਾਉਣਗੇ।
ਅੱਛਾ, ਮੁੰਨੇ ਹੋਰਾਂ ਨੂੰ ਮੈਂ ਪੁੱਛਦਾ ਫੋਨ ਲਾ ਕੇ, ਖੜ ਜਾ।
ਬਸ ਥੋੜਾ ਜਿਹਾ ਕੰਮ ਰਹਿ ਗਿਆ ਆਪਣਾ ਤਾਂ, ਮੁੰਨੇ ਹੋਰਾਂ ਨੂੰ ਪੁੱਛ।
ਪੁੱਛਦਾ ਮੈਂ। ਓਏ ਹਾਂ, ਆ ਜਾਓ ਭਾਈ, ਫਿਰ ਚੱਲੀਏ ਆਪਾਂ। ਤੁਸੀਂ ਕਿੱਥੇ ਜੇ ਹੋ? ਬਸ ਆ ਜਾਓ, ਅਸੀਂ ਨੂੰ ਉਡੀਕੀ ਜਾਂਦੇ ਆ ਤੇ ਛੇਤੀ ਆ ਜਾਓ। ਲੈ ਬਾਈ, ਉਹ ਤਾਂ ਕਹਿੰਦੇ ਸੀ ਆਉਣੇ ਆ, ਆ ਗਏ ਯਾਰ ਲੱਗਦਾ ਨਾ। ਦੇਖੀ, ਆ ਗਏ ਬਾਈ, ਆ ਗਏ। ਆਓ ਜੀ, ਕੀ ਹਾਲ ਹੈ? ਠੀਕ ਹੈ, ਆ ਜਾਓ।
ਬਹੁਤ ਵਧੀਆ। ਹੋਰ ਫਿਰ ਤਿਆਰੀ ਆ?
ਹਾਂ, ਤਿਆਰੀ ਆ, ਬਸ ਚੱਲਦੇ ਆ ਆਪਾਂ।
ਹੋਰ ਬਈ ਕੀ ਹਾਲ ਨੇ?
ਬਹੁਤ ਵਧੀਆ। ਕਾ ਚੱਲਾਂਗੇ ਕਾਤੇ ਫਿਰ ਆਪਾਂ?
ਆਹ ਦੇ ਟਰੈਕਟਰ ਸ਼ਿੰਗਾਰੀ ਖੜੇ ਆ, ਤੜਕੇ ਦੇ ਤਾਂ ਧੋਈ ਜਾਂਦੇ ਆ।
ਆਹ ਟਰੈਕਟਰ ਤੇ ਚੱਲਾਂਗੇ ਯਾਰ ਆਪਾਂ ਹੁਣ।
ਇਹਨੂੰ ਕੀ ਹੋਇਆ
ਨਾ ਨਾ ਯਾਰ, ਵਧੀਆ ਟਰੈਕਟਰ ਲੈ ਕੇ ਚੱਲਾਂਗੇ ਯਾਰ ਆਪਾਂ।
ਹੋਰ ਯਾਰ ਵਧੀਆ ਹੋਵੇ, ਡੈਕ ਵਗੈਰਾ ਲੱਗਿਆ ਹੋਵੇ,
ਯਾਰ?
ਹੋਰ ਆਪਾਂ
ਇਹਨੂੰ ਹੋਇਆ ਕੀ ਹੈ ਯਾਰ?
ਨਵੀਂ ਵੱਖਰਾ ਹੋਵੇ।
ਮੈਨੂੰ ਐ
ਉਹ ਨਹੀਂ ਨਹੀਂ, ਆਪਾਂ ਬੱਗੀ ਨਾਲ ਗੱਲ ਕਰਦੇ ਆਂ, ਚੱਲ ਕੇ ਉਹਦੇ ਵਾਲਾ ਲੈ ਕੇ ਚੱਲਾਂਗੇ। ਵਧੀਆ ਟਰੈਕਟਰ ਆ, ਨਾਲੇ ਮਿਊਜ਼ਿਕ ਸਿਸਟਮ ਲੱਗਿਆ ਯਾਰ।
ਹਾਂ, ਉਹਦਾ ਲੈ ਚੱਲਾਂਗੇ।
ਚੱਲ ਫਿਰ ਬੱਗੀ ਵਾਲੇ ਨਾਲ ਗੱਲ ਕਰ ਲਓ, ਬੱਗੀ ਵਾਲੇ ਦੇ ਵਗ
ਬੱਗੀ ਨੂੰ ਪੁੱਛ ਲਓ ਫਿਰ।
ਹੋਰ ਇਹਦਾ
ਬੱਗੀ ਨੂੰ
ਚੱਲਦੇ ਆ ਇਹਨੂੰ ਐਂ ਕਰ।
ਭੜਕਾ ਭੜਕਾ ਮਾਰ ਦੂ ਆਸ਼ਾ ਯਾਰ।
ਪੁੱਛ ਲਓ। ਹਾਂ,
ਤੇ ਬੱਗੀ ਨੂੰ ਪੁੱਛ ਲਓ।
ਬੱਗੀ ਨੂੰ ਪੁੱਛ ਲਾਂਗੇ ਫਿਰ।
ਚੱਲ ਬੱਗੀ ਵਾਲੇ ਦੇ ਵਗ ਚੱਲਦੇ ਆ ਫਿਰ, ਠੀਕ ਹੈ।
ਚੱਲ ਬੱਗੀ ਬੱਗੀ ਵਾਲੇ ਤੇ ਵਗ ਚੱਲਦੇ ਹਾਂ।
ਚਲੋ ਬੱਗੀ ਵਾਲੇ ਦੇ ਵਗ ਚੱਲਦੇ ਆ, ਚਲੋ ਆਪਾਂ, ਚਲੋ ਠੀਕ ਹੈ।
ਚਲੋ ਫਿਰ ਆਜੋ।
ਉਹ ਮੈਂ ਤਾਂ ਯਾਰ ਬਾਲ ਜੀ ਵੀ ਕਟਾਉਣੇ ਸੀ।
ਤੂੰ ਛੱਡ ਬਾਲ ਹੁਣ ਯਾਰ, ਬਾਲਾਂ ਬੂਲਾਂ ਦਾ ਕਿਹੜਾ ਟਾਈਮ ਆ ਬਾਈ ਯਾਰ, ਆਪਾਂ ਚੱਲਦੇ
ਚੱਲ ਤੂੰ ਛੱਡ ਯਾਰ। ਹੋਰ
ਉਹ ਹੁਣ ਤਾਂ
ਆ।
ਆਪਾਂ ਚੱਲਦੇ ਹਾਂ।
ਆਪਾਂ ਯਾਰ ਟਰੈਕਟਰ ਦਾ ਜੁਗਾੜ ਦੇਖੋ ਵੀ ਆਪਣਾ ਬਣਦਾ ਕਿ ਨਾ।
ਆਪਾਂ ਗੱਗੀ ਵਾਲਾ ਟਰੈਕਟਰ ਲੈ ਕੇ ਚੱਲਦੇ ਆ, ਠੀਕ ਹੈ।
ਅੱਛਾ
ਉਹਨੂੰ ਬਸ ਉਹ ਤਿਆਰ, ਉਹਨੂੰ ਕਹਿੰਦੇ ਵੀ ਇਹਨੂੰ ਸ਼ਿੰਗਾਰ ਲਾਓ ਕਰਵਾ ਕੇ। ਅਸਲ ਤਾਂ ਉਹਨੂੰ ਫੋਨ ਕਰਤਾ ਸੀ, ਉਹ ਕਰੀ ਜਾਂਦਾ ਹੋਊਗਾ ਤਿਆਰ, ਠੀਕ ਹੈ ਨਾ।
ਕਰੀ ਜਾਂਦਾ ਬਾਬੂ।
ਅੱਛਾ,
ਬਸ ਆਪਣਾ ਜਾਨ ਸਾਰ ਉਹਨੂੰ ਹੱਕ ਦੋ, ਬਸ ਉੱਡ ਲਓ।
ਹੋਰ ਠੀਕ ਆ।
ਬਸ ਠੀਕ ਹੈ, ਗੱਲ ਸਹੀ ਆ।
ਮੇਲੇ ਤੇ ਚੱਲਦੇ ਆ ਬਾਈ, ਮੇਲੇ ਤੇ ਵਿਸਾਖੀ ਕਿਹੜਾ ਸਾਲ ਬਾਅਦ ਆਉਂਦੀ ਯਾਰ ਆਪਣੀ
ਸਾਲ ਬਾਅਦ
ਸਾਲ ਬਾਅਦ ਆਉਂਦੀ ਸਹੀ ਗੱਲ
ਯਾਰ,
ਆਉਂਦਾ, ਸਹੀ ਗੱਲ ਆ ਬਾਈ,
ਆ।
ਹੈ। ਚੱਲਦੇ ਆ ਬਸ, ਠੀਕ ਹੈ।
ਮੇਲਾ ਸਾਲ ਬਾਅਦ ਆਉਂਦਾ, ਸਹੀ ਗੱਲ ਆ।
ਹੋਰ ਸਾਰੇ ਚੱਲਦੇ ਆ, ਨਜ਼ਾਰੇ ਲਵਾਂਗੇ ਨਜ਼ਾਰੇ,
ਨਜ਼ਾਰੇ ਲਵਾਂਗੇ ਭਰਾਵਾ ਮੇਲੇ ਦੇ ਪੂਰੇ।
ਨਜ਼ਾਰੇ ਪੂਰੇ ਬਾਈ।
ਸਹੀ ਹੈ।
ਉਹਦਾ ਤਿਆਰ ਹੀ ਕਰੀ ਜਾਂਦਾ।
ਲੈ ਇਹਨੇ ਤਾਂ ਖਿੱਚ ਰੱਖਿਆ ਕੰਮ ਆਪਣੇ ਹੁਣ। ਹੋਰ ਕੀ ਹਾਲ ਨੇ? ਕੀ ਹਾਲ ਆ ਬਾਈ?
ਵਧੀਆ ਜੀ ਵਧੀਆ, ਕਿਵੇਂ ਹੋ ਬਾਈ ਜੀ?
ਬਣ ਗਈ ਗੱਲ? ਵਧੀਆ ਵਧੀਆ ਬਾਈ, ਹੋਰ ਠੀਕ ਆ?
ਠੀਕ ਹੈ ਜੀ, ਹੋਰ ਵਧੀਆ ਜੀ, ਚੜ੍ਹਦੀ ਕਲਾ, ਤੁਸੀਂ ਸੁਣਾਓ ਕਿਵੇਂ ਹੋ?
ਤਿਆਰੀ ਹੈ ਫਿਰ ਹੁਣ?
ਬਾਈ ਮੈਂ ਤਾਂ ਸ਼ਿੰਗਾਰ ਲਿਆ ਟਰੈਕਟਰ, ਆਪਾਂ
ਚਲੋ ਯਾਰ
ਬਸ
ਚੱਲਦੇ ਆਂ ਬਸ ਕਰਾਂ।
ਪਹਿਲੇ
ਇਹਦਾ ਵਧੀਆ ਖਿੱਚ ਰੱਖਿਆ ਕੰਮ ਯਾਰ।
ਆਹ ਟਰੈਕਟਰ ਠੀਕ ਆ ਮੁੰਨਾ ਯਾਰ, ਉਹਦੇ ਨਾਲ ਤਾਂ
ਹੋਰ ਵਧੀਆ ਫੁੱਲ ਫੁੱਲ ਲੱਗੇ ਆ, ਨਾਲੇ
ਹਾਂ, ਆਹ ਟਾਇਰ ਤਾਂ ਠੀਕ ਹੈ ਯਾਰ, ਹਨਾ।
ਉਹ ਟਰੈਕਟਰ ਠੀਕ ਉਹਦੇ ਨਾਲ।
ਵਧੀਆ ਮਿਊਜ਼ਿਕ ਸਿਸਟਮ ਲੱਗਿਆ।
ਨਹੀਂ, ਡੈਕ ਡੁੱਕ ਵਧੀਆ ਲੱਗਿਆ ਇਹਦੇ ਯਾਰ।
ਹੋਰ
ਸਹੀ ਗੱਲ ਆ ਭਰਾਵਾ।
ਤੁਹਾਡੀ ਗੱਲ ਠੀਕ ਹੈ ਯਾਰ,
ਐਵੇਂ ਬੁੜਕਦੇ
ਸਹੀ ਆ ਉਹ
ਇਸੇ ਤੇ ਚੱਲਾਂਗੇ ਆਪਾਂ ਤਾਂ।
ਆਈ।
ਹਾਂ, ਇਸੇ ਤੇ ਚੱਲਾਂਗੇ ਬਾਈ।
ਵਧੀਆ ਡੈਕ ਵੀ ਤਿਆਰ ਕਰਾਇਆ ਹੋਇਆ, ਆਪਾਂ ਲਾ ਕੇ
ਹਾਂ ਹਾਂ, ਪੂਰਾ ਵਧੀਆ
ਠੀਕ ਹੈ
ਚੱਲਾਂਗੇ ਪੂਰਾ
ਯਾਰ।
ਨਾ, ਠੀਕ ਹੈ, ਵਧੀਆ ਪੂਰਾ ਘੈਂਟ ਲੱਗਦਾ ਯਾਰ।
ਵਧੀਆ ਜਮਾ।
ਚਲੋ ਯਾਰ ਚਾਚਾ, ਆਪਾਂ ਵੀ ਅੱਜ ਨਾ ਲੇਟ ਹੋ ਗਏ ਬਾਹਲਾ ਯਾਰ।
ਉਹ ਲੇਟ ਤੋਂ ਕੀ ਹੁੰਦਾ ਹੈ, ਸਰੋਂ ਜੇ ਕਣਕਾਂ ਵੱਢਦੇ ਬੰਦਰੋ, ਫੇਰ ਰਾਤ ਨੂੰ ਵਿਸਾਖੀ ਦੇਖ ਕੇ ਫਿਰ ਤੜਕੇ ਆ ਕੇ ਫੇਰ ਗੱਡੀ ਖੜੀ ਆ ਘਰੇ, ਗੱਡੀ ਲੈ ਚੱਲਾਂਗੇ।
ਮੈਂ ਗੱਲ ਗੱਡੀ ਦੀ ਨਹੀਂ ਹੈਗੀ, ਉਹ ਤਾਂ ਗੱਲ ਤੇਰੀ ਸਮਝਦਾਗਾ, ਗੱਲ ਗੱਡੀ ਦੀ ਨਹੀਂ ਹੈਗੀ ਯਾਰ।
ਘਰ ਘਰ ਵਹੀਕਲ ਖੜੇ ਨੇ। ਘਰ ਘਰ ਵਹੀਕਲ ਖੜੇ ਨੇ।
ਹਾਂ, ਗੱਲ ਤਾਂ ਐ ਵੀ ਮੇਲਾ ਵਧੀਆ ਦੇਖਿਆ ਹੋਵੇ ਆਪਾਂ।
ਉਹ ਤੁਰ ਕੇ ਜਾਂਦੇ ਕਿ ਤੁਰ ਕੇ ਆਉਂਦੇ, ਕਿੱਡੀ ਗੱਲ ਹੈ।
ਹਾਂ, ਇਹ ਤਾਂ ਗੱਲ ਹੈਗੀ ਆ। ਉਹ ਫਿਰ ਪੁਰਾਣੀਆਂ ਖੁਰਾਕਾਂ ਕਿੱਥੇ ਨੇ ਅੱਜ ਕੱਲ੍ਹ ਯਾਰ।
ਖੁਰਾਕਾਂ ਤਾਂ ਹੈ ਨਹੀਂ, ਤੇਰੀ ਗੱਲ ਮੰਨਦੇ ਆ, ਪਰ ਫਿਰ ਵੀ ਹੌਸਲੇ ਰੱਖੋ।
ਹੌਸਲੇ ਤਾਂ ਹੈਗੇ ਆ। ਚੱਲ ਕੋਈ ਗੱਲ ਨਹੀਂ, ਤੁਰੇ ਚੱਲਦੇ ਆ, ਜੇ ਬੱਸ ਮਿਲ ਗਈ ਤਾਂ ਠੀਕ ਆ, ਨਹੀਂ ਤੁਰ ਕੇ ਤਾਂ ਚੱਲਾਂਗੇ ਫਿਰ।
ਵਗ ਚੱਲਾਂਗੇ, ਵਗ ਚੱਲਾਂਗੇ।
ਹਾਂ
ਬਾਕੀ ਕੋਈ ਸਾਧਨ ਮਿਲ ਜੂਗਾ।
ਮਿਲ ਜੂ।
ਹਾਂ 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 ਹਾਂ।
ਚਾਚਾ ਯਾਰ, ਆ ਵੀ ਟਰੈਕ ਲਾ ਸ਼ਿੰਗਾਰੀ ਖੜੇ ਯਾਰ, ਇਹਨਾਂ ਨੂੰ ਪੁੱਛਦੇ ਆ ਵਿਸਾਖੀ ਤੇ ਜਾਂਦੇ ਹੋਣਗੇ।
ਇਹਨਾਂ ਦੇ ਵਗ ਚੱਲਦੇ ਆ।
ਚੱਲ ਪੁੱਛ ਲੈਨੇ ਇਹਨਾਂ ਨੂੰ, ਮੁੰਡਿਆਂ ਨੂੰ ਪੁੱਛ ਲੈਨੇ। ਉਹ ਹੋਰ ਮੁੰਡਿਓ ਕਿਵੇਂ ਹੋ?
ਠੀਕ ਆ ਬਾਈ, ਵਧੀਆ। ਠੀਕ ਆ।
ਕਿੱਧਰ ਦੀਆਂ ਤਿਆਰੀਆਂ ਕਰੀਆਂ ਨੇ?
ਇਹ ਤਾਂ ਵਿਸਾਖੀ ਤੇ ਜਾਂਦੇ ਆ ਬਾਈ ਯਾਰ।
ਵਿਸਾਖੀ ਤੇ ਤੁਸੀਂ ਆਹ ਸ਼ਕਲਾਂ ਲੈ ਕੇ ਆਉਂਗੇ, ਐਨਕਾਂ ਊਨਕਾਂ ਲਾ ਕੇ ਜਾਣਾ ਯਾਰ, ਕਮਾਲ ਦੀ ਗੱਲ ਤੁਹਾਡੀ।
ਅਸੀਂ ਤਾਂ ਬਈ ਆਈਂ ਜਾਵਾਂਗੇ।
ਸਿੱਖ ਇਤਿਹਾਸ ਬਾਰੇ ਤੁਹਾਨੂੰ ਪਤਾ ਹੈ?
ਬਾਈ, ਅਸੀਂ ਤਾਂ ਮੇਲਾ ਦੇਖਣ ਜਾਣਾ ਯਾਰ, ਸਾਨੂੰ ਨਹੀਂ ਪਤਾ। ਦੇਖ, ਅਸੀਂ ਤਾਂ ਮੇਲੇ ਤੇ ਜਾਣਾ।
ਇਹ ਮੇਲਾ ਨਹੀਂ, ਇਹਦੀ ਮਹੱਤਤਾ ਤੁਹਾਨੂੰ ਪਤਾ ਹੈ?
ਬਾਈ, ਸਾਨੂੰ ਮੱਤ ਇਹਦਾ ਕੀ ਪਤਾ ਯਾਰ, ਸਾਨੂੰ ਕਿਹੜਾ ਕਿਸੇ ਨੇ ਪੜਾਇਆ ਗਾ। ਅਸੀਂ ਤਾਂ ਫੋਨਾਂ ਤੇ ਦੇਖ ਲਿਆ ਵੀ ਵਿਸਾਖੀ ਦਾ ਮੇਲਾ ਆ ਗਿਆ, ਚੱਲ ਪਏ, ਟਰੈਕਟਰ ਤਿਆਰ ਕਰ ਲਿਆ ਆਪਦਾ।
1699 ਈਸਵੀ ਦੇ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਨਵਾਂ ਖਾਲਸਾ ਪੰਥ ਸਾਜਿਆ ਸੀ ਤੇ ਸਾਨੂੰ ਨਵਾਂ ਸਰੂਪ ਦਿੱਤਾ ਸੀ।
ਅੱਛਾ ਜੀ।
ਕੀ ਆਪਾਂ ਅੱਜ ਆਹ ਸਰੂਪ ਲੈ ਕੇ ਜਾਵਾਂਗੇ?
ਅੱਛਾ,
ਕੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਸਾਨੂੰ ਇਸ ਸਰੂਪ ਦੇ ਵਿੱਚ ਦੇਖ ਕੇ ਖੁਸ਼ ਹੋਣਗੇ? ਜੇ ਜਾਣਾ ਹੈ ਤਾਂ ਆਪਣੇ ਸਿੱਖੀ ਸਰੂਪ ਦੇ ਵਿੱਚ ਜਾਓ, ਦਸਤਾਰਾਂ ਬੰਨ੍ਹ ਕੇ ਜਾਓ।
ਠੀਕ ਹੈ ਜੀ।
ਆਓ ਮੁੰਡੇ, ਫਿਰ ਤੁਹਾਡੇ ਅਸੀਂ ਦਸਤਾਰਾਂ ਸਜਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਵੀਡੀਓ ਅਸੀਂ ਉਹਨਾਂ ਦੇ ਆਧਾਰਿਤ ਬਣਾਈ ਹੈ ਜਦੋਂ ਕਿ ਅਸੀਂ ਜਾ ਕੇ ਹੁੱਲੜਬਾਜ਼ੀ ਕਰਦੇ ਹਾਂ ਕਿਸੇ ਧਾਰਮਿਕ ਸਥਾਨਾਂ ਤੇ, ਉਹਨਾਂ ਨੂੰ ਸੇਧ ਦੇਣ ਦੇ ਲਈ ਇਹ ਵੀਡੀਓ ਬਣਾਈ ਹੈ। ਤੇ ਅਸੀਂ ਆਓ ਆਪਣੇ ਵਿਰਸੇ ਦੇ ਨਾਲ ਜੁੜੀਏ, ਸਿੱਖੀ ਸਰੂਪ ਦੇ ਵਿੱਚ।